18 ਟੈਂਕਰ ਨੇ ਜਿਹੜੇ ਅਸੀਂ ਟੋਟਲ ਵੰਡ ਰਹੇ ਹਾਂ। ਔਰ ਪਿੰਡਾਂ ਦੀ ਜਿਹੜੀ ਡਿਮਾਂਡ ਸੀ, ਜਿੰਨਾ ਪਿੰਡਾਂ ਕੋਲ ਪੰਚਾਇਤੀ ਫੰਡ ਨਹੀਂ ਹੁੰਦਾ, ਉਹਨਾਂ ਦੇ ਪਿੰਡਾਂ 'ਚ ਟੈਂਕਰ ਦੀ ਬੜੀ ਜ਼ਰੂਰਤ ਹੁੰਦੀ ਹੈ। ਅੱਜ ਉਹ ਉਹਨਾਂ ਪਿੰਡਾਂ ਨੂੰ ਡਿਲੀਵਰ ਕੀਤੇ ਜਾਣੇ ਆ। ਸੋ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੇ ਜਿਹੜੇ ਪਿੰਡ ਦੀ ਜੋ ਜੋ ਡਿਮਾਂਡ ਹੈ ਉਹ ਆਪੇ ਪੂਰੀ ਕਰ ਸਕੀਏ, ਤਾਂ ਕਿ ਪਿੰਡਾਂ ਨੂੰ ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ ਖੜ ਕੇ ਉਹਨਾਂ ਨੂੰ ਕਿਸੇ ਚੀਜ਼ ਦੇ ਕਿਰਾਏ ਤੇ ਨਾ ਲੈਣਾ।
ਕਿੰਨੇ ਲੱਖ ਰੁਪਏ ਦੀ ਲਾਗਤ ਨਾਲ ਸਾਰੇ ਟੈਂਕਰ ਜਿਹੜੇ ਵੰਡੇ ਜਾ ਰਹੇ?
ਤਕਰੀਬਨ 32-33 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਟੋਟਲ ਟੈਂਕਰ ਹੋਏ।
ਜੋ ਪਿੰਡ ਰਹਿ ਗਏ ਨੇ, ਉਹਨਾਂ ਨੂੰ ਕਦੋਂ ਬਾਕੀ ਦੇ?
ਜਿਹੜੇ 32 ਅਸੀਂ ਪਹਿਲਾਂ ਦੇ ਦਿੱਤੇ ਸੀ, ਬਾਕੀ ਜਿਵੇਂ ਜਿਵੇਂ ਜਿਹੜੇ ਮੈਂ ਕਿਹਾ 8-10 ਹੀ ਰਹਿ ਗਏ, ਬਾਕੀ ਤਾਂ ਆਲਮੋਸਟ ਸਾਰੇ ਕੰਪਲੀਟ ਹੋ ਗਏ। ਨੈਕਸਟ ਫੰਡ ਆਏਗਾ, ਅਸੀਂ ਉਹ ਡਿਲੀਵਰ।
ਕੀ ਕਹਿਣਾ ਕੀ ਚਾਹੁੰਦੇ ਹੋ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਦੇਖੋ ਚੀਜ਼ਾਂ ਬਣ ਜਾਂਦੀਆਂ, ਲੱਖਾਂ ਰੁਪਏ ਦੀ ਲਾਗਤ ਵਾਲੇ ਤਿਆਰ ਹੋ ਕੇ ਜਾ ਰਹੇ ਨੇ?
ਬਿਲਕੁਲ, ਇਹਦੇ 'ਚ ਜ਼ਿੰਮੇਵਾਰੀ ਸਰਪੰਚ ਦੀ ਪੂਰੀ ਬਣਦੀ ਹੈ ਇਹਦੀ ਮੇਨਟੇਨੈਂਸ ਦੀ, ਕਿਉਂਕਿ ਸਰਕਾਰ ਚੀਜ਼ ਦੇ ਸਕਦੀ ਹੈ ਪਰ ਉਹਦੀ ਮੇਨਟੇਨੈਂਸ ਕਰਨੀ ਉਹ ਪੰਚਾਇਤ ਦਾ ਫਰਜ਼ ਬਣਦਾ ਹੈ। ਸੋ ਸਰਪੰਚਾਂ ਨੂੰ ਵੀ ਹਦਾਇਤ ਹੈ ਵੀ ਆਦਿ ਦੇ ਜਿਹੜੇ ਉਹਨਾਂ ਨੂੰ ਸਮਾਨ ਮਿਲਦਾ ਪਿੰਡਾਂ 'ਚ ਉਹਦੀ ਔਰ ਉਹਦੀ ਸਾਂਭ ਸੰਭਾਲ ਉਹਨਾਂ ਨੂੰ ਆਪ ਪਿੰਡ ਲੈਵਲ ਤੇ ਕਰਨੀ।
ਸਰ, ਇੱਕ ਵਾਰ ਕੋਈ ਦੱਸ ਦਿਓ ਵੀ ਲਾਗਤ ਕਿੰਨੇ ਪੈਸਿਆਂ ਦੀ ਆਈ ਹੈ ਜਿਹੜੀ ਇਹ ਟੈਂਕਰ?
I think 1,65,000 ਦਾ ਇੱਕ ਹੈ ਸ਼ਾਇਦ ਟੈਂਕਰ।
ਜੀ।
1,65,000 ਦਾ ਇੱਕ ਟੈਂਕਰ ਹੈ ਔਰ 18 ਟੈਂਕਰ ਟੋਟਲ ਹੈ। 18 ਟੈਂਕਰ ਨੇ ਜਿਹੜੇ ਅਸੀਂ ਟੋਟਲ ਵੰਡ ਰਹੇ ਹਾਂ। ਔਰ ਪਿੰਡਾਂ ਦੀ ਜਿਹੜੀ ਡਿਮਾਂਡ ਸੀ, ਜਿੰਨਾ ਪਿੰਡਾਂ ਕੋਲ ਪੰਚਾਇਤੀ ਫੰਡ ਨਹੀਂ ਹੁੰਦਾ, ਉਹਨਾਂ ਦੇ ਪਿੰਡਾਂ 'ਚ ਟੈਂਕਰ ਦੀ ਬੜੀ ਜ਼ਰੂਰਤ ਹੁੰਦੀ ਹੈ। ਅੱਜ ਉਹ ਉਹਨਾਂ ਪਿੰਡਾਂ ਨੂੰ ਡਿਲੀਵਰ ਕੀਤੇ ਜਾਣੇ ਆ। ਸੋ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੇ ਜਿਹੜੇ ਪਿੰਡ ਦੀ ਜੋ ਜੋ ਡਿਮਾਂਡ ਹੈ ਉਹ ਆਪੇ ਪੂਰੀ ਕਰ ਸਕੀਏ, ਤਾਂ ਕਿ ਪਿੰਡਾਂ ਨੂੰ ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ ਖੜ ਕੇ ਉਹਨਾਂ ਨੂੰ ਕਿਸੇ ਚੀਜ਼ ਦੇ ਕਿਰਾਏ ਤੇ ਨਾ ਲੈਣਾ।
ਕਿੰਨੇ ਲੱਖ ਰੁਪਏ ਦੀ ਲਾਗਤ ਨਾਲ ਸਾਰੇ ਟੈਂਕਰ ਜਿਹੜੇ ਵੰਡੇ ਜਾ ਰਹੇ?
ਤਕਰੀਬਨ 32-33 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਟੋਟਲ ਟੈਂਕਰ ਹੋਏ।
ਜੋ ਪਿੰਡ ਰਹਿ ਗਏ ਨੇ, ਉਹਨਾਂ ਨੂੰ ਕਦੋਂ ਬਾਕੀ ਦੇ?
ਜਿਹੜੇ 32 ਅਸੀਂ ਪਹਿਲਾਂ ਦੇ ਦਿੱਤੇ ਸੀ, ਬਾਕੀ ਜਿਵੇਂ ਜਿਵੇਂ ਜਿਹੜੇ ਮੈਂ ਕਿਹਾ 8-10 ਹੀ ਰਹਿ ਗਏ, ਬਾਕੀ ਤਾਂ ਆਲਮੋਸਟ ਸਾਰੇ ਕੰਪਲੀਟ ਹੋ ਗਏ। ਨੈਕਸਟ ਫੰਡ ਆਏਗਾ, ਅਸੀਂ ਉਹ ਡਿਲੀਵਰ।
ਕੀ ਕਹਿਣਾ ਕੀ ਚਾਹੁੰਦੇ ਹੋ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਦੇਖੋ ਚੀਜ਼ਾਂ ਬਣ ਜਾਂਦੀਆਂ, ਲੱਖਾਂ ਰੁਪਏ ਦੀ ਲਾਗਤ ਵਾਲੇ ਤਿਆਰ ਹੋ ਕੇ ਜਾ ਰਹੇ ਨੇ?
ਬਿਲਕੁਲ, ਇਹਦੇ 'ਚ ਜ਼ਿੰਮੇਵਾਰੀ ਸਰਪੰਚ ਦੀ ਪੂਰੀ ਬਣਦੀ ਹੈ ਇਹਦੀ ਮੇਨਟੇਨੈਂਸ ਦੀ, ਕਿਉਂਕਿ ਸਰਕਾਰ ਚੀਜ਼ ਦੇ ਸਕਦੀ ਹੈ ਪਰ ਉਹਦੀ ਮੇਨਟੇਨੈਂਸ ਕਰਨੀ ਉਹ ਪੰਚਾਇਤ ਦਾ ਫਰਜ਼ ਬਣਦਾ ਹੈ। ਸੋ ਸਰਪੰਚਾਂ ਨੂੰ ਵੀ ਹਦਾਇਤ ਹੈ ਵੀ ਆਦਿ ਦੇ ਜਿਹੜੇ ਉਹਨਾਂ ਨੂੰ ਸਮਾਨ ਮਿਲਦਾ ਪਿੰਡਾਂ 'ਚ ਉਹਦੀ ਔਰ ਉਹਦੀ ਸਾਂਭ ਸੰਭਾਲ ਉਹਨਾਂ ਨੂੰ ਆਪ ਪਿੰਡ ਲੈਵਲ ਤੇ ਕਰਨੀ।
ਸਰ, ਇੱਕ ਵਾਰ ਕੋਈ ਦੱਸ ਦਿਓ ਵੀ ਲਾਗਤ ਕਿੰਨੇ ਪੈਸਿਆਂ ਦੀ ਆਈ ਹੈ ਜਿਹੜੀ ਇਹ ਟੈਂਕਰ?
I think 1,65,000 ਦਾ ਇੱਕ ਹੈ ਸ਼ਾਇਦ ਟੈਂਕਰ।
ਜੀ।
1,65,000 ਦਾ ਇੱਕ ਟੈਂਕਰ ਹੈ ਔਰ 18 ਟੈਂਕਰ ਟੋਟਲ ਹੈ। 18 ਟੈਂਕਰ ਨੇ ਜਿਹੜੇ ਅਸੀਂ ਟੋਟਲ ਵੰਡ ਰਹੇ ਹਾਂ। ਔਰ ਪਿੰਡਾਂ ਦੀ ਜਿਹੜੀ ਡਿਮਾਂਡ ਸੀ, ਜਿੰਨਾ ਪਿੰਡਾਂ ਕੋਲ ਪੰਚਾਇਤੀ ਫੰਡ ਨਹੀਂ ਹੁੰਦਾ, ਉਹਨਾਂ ਦੇ ਪਿੰਡਾਂ 'ਚ ਟੈਂਕਰ ਦੀ ਬੜੀ ਜ਼ਰੂਰਤ ਹੁੰਦੀ ਹੈ। ਅੱਜ ਉਹ ਉਹਨਾਂ ਪਿੰਡਾਂ ਨੂੰ ਡਿਲੀਵਰ ਕੀਤੇ ਜਾਣੇ ਆ। ਸੋ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੇ ਜਿਹੜੇ ਪਿੰਡ ਦੀ ਜੋ ਜੋ ਡਿਮਾਂਡ ਹੈ ਉਹ ਆਪੇ ਪੂਰੀ ਕਰ ਸਕੀਏ, ਤਾਂ ਕਿ ਪਿੰਡਾਂ ਨੂੰ ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ ਖੜ ਕੇ ਉਹਨਾਂ ਨੂੰ ਕਿਸੇ ਚੀਜ਼ ਦੇ ਕਿਰਾਏ ਤੇ ਨਾ ਲੈਣਾ।
ਕਿੰਨੇ ਲੱਖ ਰੁਪਏ ਦੀ ਲਾਗਤ ਨਾਲ ਸਾਰੇ ਟੈਂਕਰ ਜਿਹੜੇ ਵੰਡੇ ਜਾ ਰਹੇ?
ਤਕਰੀਬਨ 32-33 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਟੋਟਲ ਟੈਂਕਰ ਹੋਏ।
ਜੋ ਪਿੰਡ ਰਹਿ ਗਏ ਨੇ, ਉਹਨਾਂ ਨੂੰ ਕਦੋਂ ਬਾਕੀ ਦੇ?
ਜਿਹੜੇ 32 ਅਸੀਂ ਪਹਿਲਾਂ ਦੇ ਦਿੱਤੇ ਸੀ, ਬਾਕੀ ਜਿਵੇਂ ਜਿਵੇਂ ਜਿਹੜੇ ਮੈਂ ਕਿਹਾ 8-10 ਹੀ ਰਹਿ ਗਏ, ਬਾਕੀ ਤਾਂ ਆਲਮੋਸਟ ਸਾਰੇ ਕੰਪਲੀਟ ਹੋ ਗਏ। ਨੈਕਸਟ ਫੰਡ ਆਏਗਾ, ਅਸੀਂ ਉਹ ਡਿਲੀਵਰ।
ਕੀ ਕਹਿਣਾ ਕੀ ਚਾਹੁੰਦੇ ਹੋ ਪਿੰਡਾਂ ਦੇ ਸਰਪੰਚਾਂ ਨੂੰ, ਕਿਉਂਕਿ ਦੇਖੋ ਚੀਜ਼ਾਂ ਬਣ ਜਾਂਦੀਆਂ, ਲੱਖਾਂ ਰੁਪਏ ਦੀ ਲਾਗਤ ਵਾਲੇ ਤਿਆਰ ਹੋ ਕੇ ਜਾ ਰਹੇ ਨੇ?
ਬਿਲਕੁਲ, ਇਹਦੇ 'ਚ ਜ਼ਿੰਮੇਵਾਰੀ ਸਰਪੰਚ ਦੀ ਪੂਰੀ ਬਣਦੀ ਹੈ ਇਹਦੀ ਮੇਨਟੇਨੈਂਸ ਦੀ, ਕਿਉਂਕਿ ਸਰਕਾਰ ਚੀਜ਼ ਦੇ ਸਕਦੀ ਹੈ, ਪਰ ਉਹਦੀ ਮੇਨਟੇਨੈਂਸ ਕਰਨੀ ਉਹ ਪੰਚਾਇਤ ਦਾ ਫਰਜ਼ ਬਣਦਾ ਹੈ। ਸੋ ਸਰਪੰਚਾਂ ਨੂੰ ਵੀ ਹਦਾਇਤ ਹੈ ਵੀ ਆਦਿ ਦੇ ਜਿਹੜੇ ਉਹਨਾਂ ਨੂੰ ਸਮਾਨ ਮਿਲਦਾ ਪਿੰਡਾਂ 'ਚ ਉਹਦੀ ਔਰ ਉਹਦੀ ਸਾਂਭ ਸੰਭਾਲ ਉਹਨਾਂ ਨੂੰ ਆਪ ਪਿੰਡ ਲੈਵਲ ਤੇ ਕਰਨੀ।
ਸਰ, ਇੱਕ ਵਾਰ ਕੋਈ ਦੱਸ ਦਿਓ ਵੀ ਲਾਗਤ ਕਿੰਨੇ ਪੈਸਿਆਂ ਦੀ ਆਈ ਹੈ ਜਿਹੜੀ ਇਹ ਟੈਂਕਰ?
I think 1,65,000 ਦਾ ਇੱਕ ਹੈ ਸ਼ਾਇਦ ਟੈਂਕਰ।
ਜੀ।
1,65,000 ਦਾ ਇੱਕ ਟੈਂਕਰ ਹੈ ਔਰ 18 ਟੈਂਕਰ ਟੋਟਲ ਹੈ।